ਘੋੜਾ ਆਰ ਨੀ ਮਾਏ, ਘੋੜਾ ਪਾਰ ਨੀ ਮਾਏ, ਘੋੜਾ ਆਰ ਨੀ ਮਾਏ, ਘੋੜਾ ਪਾਰ ਨੀ ਮਾਏ। ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ। ਖੱਟਣੇ ਨੂੰ ਘੱਲਿਆ ਕੀ ਖੱਟ ਲਿਆਇਆ, ਖੱਟਣੇ ਨੂੰ ਘੱਲਿਆ ਕੀ ਖੱਟ ਲਿਆਇਆ। ਖੱਟ ਖੱਟ ਕੇ ਲਿਆਂਦਾ ਸੰਦੂਕ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਕੰਜੂਸ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਕੰਜੂਸ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਕੰਜੂਸ ਨੀ ਮਾਏ। ਖੱਟਣੇ ਨੂੰ ਘੱਲਿਆ ਕੀ ਖੱਟ ਲਿਆਇਆ, ਖੱਟਣੇ ਨੂੰ ਘੱਲਿਆ ਕੀ ਖੱਟ ਲਿਆਇਆ। ਖੱਟ ਕੇ ਲਿਆਂਦਾ ਧੋਬੀ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਫੌਜੀ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਫੌਜੀ ਨੀ ਮਾਏ, ਕਿੱਥੋਂ ਲੱਭਿਆ ਜਵਾਈ ਤੂੰ ਫੌਜੀ।